Hobby Dhaliwal ਪਹੁੰਚੇ ਨੇਗੇ ਇੱਥੇ ਪਰਮਪਾਲ ਕੌਰ ਦੇ ਚੋਣ ਪ੍ਰਚਾਰ ਨੂੰ ਲੈ ਕੇ। ਕੀ ਕਹੋਗੇ ਜੀ, ਅੱਜ ਚੋਣ ਪ੍ਰਚਾਰ ਕਰਨ ਦੇ ਲਈ ਆਏ ਹੋ ਮਾਨਸਾ ਦੇ ਵਿੱਚ?
ਬਹੁਤ ਖੁਸ਼ ਹਾਂ ਮੈਂ, ਬਹੁਤ ਖੁਸ਼ ਹਾਂ। ਮੈਨੂੰ ਹੁਕਮ ਹੋਇਆ ਸੀ ਪਾਰਟੀ ਵੱਲੋਂ, ਮੇਰੀ ਨਿੱਕੀ ਭੈਣ ਵੱਲੋਂ, ਸਰਦਾਰਨੀ ਪਰਮਪਾਲ ਕੌਰ ਵੱਲੋਂ ਮੈਂ ਆਇਆ, ਮੈਂ ਬਹੁਤ ਖੁਸ਼ ਹਾਂ।
ਕੀ ਕਹੋਗੇ, ਕਿਵੇਂ ਲੱਗਦਾ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਬਹੁਤ ਸੋਹਣਾ ਰਿਸਪਾਂਸ ਹੈ। ਲੋਕ ਆਉਣ, ਵੋਟ ਪਾਉਣ, ਵੋਟ ਦਾ ਉਹਨਾਂ ਦਾ ਹੱਕ ਹੈ ਤੇ ਜਿਹਨੂੰ ਮਰਜ਼ੀ ਪਾਉਣ, ਪਰ ਮੈਂ ਕਿਉਂਕਿ ਅਦਨਾ ਸਿਪਾਹੀ ਆ bjp ਦਾ, ਸੋ ਮੈਂ ਕਹੂੰਗਾ ਕਿ ਸਾਡੀ ਭੈਣ ਨੂੰ ਵੋਟ ਪਾਉਣ, ਨਰਿੰਦਰ ਮੋਦੀ ਜੀ ਨੂੰ ਵੋਟ ਪਾਉਣ, ਭਾਰਤੀ ਜਨਤਾ ਪਾਰਟੀ ਨੂੰ, ਕਮਲ ਦੇ ਫੁੱਲ ਤੇ ਨਿਸ਼ਾਨ ਨੂੰ ਵੋਟ ਪਾਉਣ, ਆਉਣ ਵਾਲੇ ਭਵਿੱਖ ਨੂੰ ਵੋਟ ਪਾਉਣ।
ਕਿਸਾਨਾਂ ਲਈ ਵੀ ਸੰਘਰਸ਼ ਕੀਤਾ ਸੀਗਾ, ਕੀ ਲੱਗਦਾ ਕਿਸਾਨਾਂ ਤੇ ਜਿਹੜਾ ਭਾਜਪਾ ਦਾ ਆਪਸੀ ਦਰਾਰ ਸੀ ਉਹ ਘਟੂਗੀ?
ਕੋਈ ਗੱਲ ਨਹੀਂ, ਭਰਾ ਨੇ, ਸਾਡਾ ਪਰਿਵਾਰ ਹੈ, ਗੁੱਸੇ ਨੇ, ਗੁੱਸੇ ਹੋ ਹੀ ਜਾਂਦੇ ਹੁੰਦੇ ਨੇ ਤੇ ਇਲੈਕਸ਼ਨ ਨਿਕਲ ਜਵੇ, ਇਲੈਕਸ਼ਨ ਤੋਂ ਬਾਅਦ ਬੈਠਾਂਗੇ, ਗੁੱਸੇ ਗਿਲੇ ਦੂਰ ਕਰਾਂਗੇ।
ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਸਾਨਾਂ ਨੂੰ ਪਿਆਰ ਨਾਲ ਬੋਲੇ ਹੋ, ਕੁਝ ਜਿਹੜੇ ਨੇਤਾ ਨੇ ਭਾਜਪਾ ਦੇ, ਕੋਈ ਸੁੰਡੀ ਦੱਸ ਰਿਹਾ ਕੁਝ, ਕੀ ਲੱਗਦਾ ਉਹਨਾਂ ਨੂੰ, ਐਸੀ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ?
ਤਾੜੀ ਇੱਕ ਹੱਥ ਨਾਲ ਜਦੋਂ ਇੱਕੋ ਵਾਰੀ ਮੇਰੀ ਜ਼ਿੰਦਗੀ ਤਾਂ ਮੈਂ ਸਮਝਦਾ ਇੱਕੋ ਵਾਰੀ ਵੱਜੀ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਅਦਰਵਾਈਜ਼ ਤਾੜੀ ਹਮੇਸ਼ਾ ਦੋ ਹੱਥਾਂ ਨਾਲ ਵੱਜਦੀ ਹੈ ਤੇ ਕੋਈ ਨਾ ਕੋਈ ਗੁਸਤਾਖੀ ਗਲਤੀ ਸਾਡੀ ਪਾਰਟੀ ਦੇ ਵਰਕਰਸ ਤੋਂ ਹੋਈ ਹੋਊਗੀ, ਕੋਈ ਨਾ ਕੋਈ ਗਲਤੀ ਗੁਸਤਾਖੀ ਕਿਸਾਨਾਂ ਵੱਲੋਂ ਹੋਈ ਹੋਊਗੀ, ਜਥੇਬੰਦੀਆਂ, ਕਿਸਾਨ ਨਹੀਂ, ਕਿਸਾਨ ਜਥੇਬੰਦੀ ਦੇ ਕਿਸੇ ਕਾਰਕੁਨ ਵੱਲੋਂ ਹੋਈ ਹੋਏਗੀ। ਕੋਈ ਗੱਲ ਨਹੀਂ, ਨਿਪਟਾਰਾ ਹੋ ਜਾਂਦੇ ਹੁੰਦੇ ਨੇ।
ਮੂਸੇਵਾਲਾ ਦੇ ਪਰਿਵਾਰ ਨੂੰ ਕਿਵੇਂ ਦੇਖਦੇ ਹੋ ਇਨਸਾਫ ਨੂੰ ਲੈ ਕੇ ਕਿ ਤੁਸੀਂ ਵੀ?
ਅੱਜ 29 ਮਈ ਹੈ, ਮੈਂ ਅੱਜ ਸਵੇਰੇ ਹੀ ਪੋਸਟ ਪਾਈ ਸੀ ਉਹਦੇ ਵਾਸਤੇ, ਕਿਉਂਕਿ ਮੈਂ ਅੱਜ ਮਝੈਲ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ ਚੰਡੀਗੜ੍ਹ, ਪਰ ਮੇਰੀ ਛੋਟੀ ਭੈਣ ਆ ਪਰਮਪਾਲ, ਉਹਦੇ ਹੁਕਮ ਨੂੰ ਮੈਂ ਟਾਲ ਨਹੀਂ ਸੀ ਸਕਦਾ, ਪਾਰਟੀ ਦੇ ਹੁਕਮਾਂ ਨੂੰ ਟਾਲ ਨਹੀਂ ਸੀ ਸਕਦਾ। ਮੈਂ ਸ਼ੂਟ ਕੀਤਾ, ਇੱਥੇ ਆਇਆ, ਹੁਣ ਵਿਹਲਾ ਹੋਇਆ, ਹਨੇਰਾ ਹੋ ਗਿਆ। ਬਲਕੌਰ ਸਿੰਘ ਉਹਨਾਂ ਨੂੰ ਫੋਨ ਜ਼ਰੂਰ ਕਰੂੰਗਾ, ਜੇ ਹੋਏ ਘਰੇ ਤਾਂ ਮਿਲ ਕੇ ਜਾਊਂਗਾ, ਤੇ ਅਦਰਵਾਈਜ਼ ਮੇਰੀਆਂ ਯਾਦਾਂ 'ਚ ਆ ਸ਼ੁਭਦੀਪ ਸਿੰਘ ਸਿੱਧੂ, ਵੱਡਾ ਸਿੱਧੂ ਮੂਸੇਵਾਲਾ।
ਤੁਸੀਂ?